Punjab police ਵੱਲੋਂ ਗੈਂਗਸਟਰਸ, ਡਰੱਗ ਟ੍ਰੈਫਿਕਰਸ ਔਰ ਸਟਰੀਟ ਕ੍ਰਾਈਮ ਦੇ ਖਿਲਾਫ ਇੱਕ ਵਿਸ਼ੇਸ਼ ਮੁਹਿੰਮ ਚਲਾਈ ਜਾ ਰਹੀ ਹੈ ਔਰ ਇਸੇ ਮੁਹਿੰਮ ਦੇ ਤਹਿਤ ਕਈ ਤਰ੍ਹਾਂ ਦੇ ਸਪੈਸ਼ਲ ਆਪਰੇਸ਼ਨਸ ਪਲਾਨ ਕੀਤੇ ਹੈ, ਜਿਸ ਦੀ ਸਮੀਖਿਆ ਕਰਨ ਲਈ ਅੱਜ ਮੈਂ ਇੱਥੇ ਆਇਆ ਸੀ। ਅੱਜ ਕਮਿਸ਼ਨਰ ਅੰਮ੍ਰਿਤਸਰ, ਡੀਆਈਜੀ ਬਾਰਡਰ ਔਰ ਬਾਰਡਰ ਰੇਂਜ ਦੇ ਚਾਰ ਜ਼ਿਲ੍ਹੇ ਪਠਾਨਕੋਟ, ਬਟਾਲਾ, ਗੁਰਦਾਸਪੁਰ ਔਰ ਅੰਮ੍ਰਿਤਸਰ ਦਿਹਾਤੀ ਦੇ ਐਸਐਸਪੀਜ਼ ਨਾਲ ਅ, ਇਹ ਸਾਰੀ ਜਿਹੜੀ ਸਾਡੀ ਸਕੀਮਸ ਚੱਲ ਰਹੀਆਂ, ਜਿਹੜੇ ਆਪਰੇਸ਼ਨਸ ਚੱਲ ਰਹੇ ਆ, ਇਸ ਦੀ ਸਮੀਖਿਆ ਕੀਤੀ ਗਈ। ਨਾਲ ਦੀ ਨਾਲ ਜਿਹੜਾ ਸਾਡਾ ਇਨਵੈਸਟੀਗੇਸ਼ਨ ਦਾ ਇੱਕ ਐਸਪੈਕਟ ਹੈ, ਜਿਹੜੇ ਕੇਸਿਸ ਸਾਡੇ ਪੈਂਡਿੰਗ ਇਨਵੈਸਟੀਗੇਸ਼ਨ ਹੈ, ਉਸ ਦੇ ਬਾਰੇ ਵੀ ਤਫਸੀਲ ਨਾਲ ਅ, ਚਰਚਾ ਕੀਤੀ ਗਈ ਔਰ ਕੀ ਬੋਟਲਨੈਕਸ ਨੇ, ਕਿਸ ਤਰ੍ਹਾਂ ਅਸੀਂ ਆਪਣੇ ਜਿਹੜੇ ਜ਼ੇਰ ਤਫਤੀਸ਼ ਕੇਸਿਸ ਹੈ ਉਹਨਾਂ ਦਾ ਡਿਸਪੋਜ਼ਲ ਕਰ ਸਕੀਏ, ਉਸ ਦੇ ਬਾਰੇ ਵੀ ਇੱਕ ਮੀਟਿੰਗ ਕੀਤੀ ਗਈ।
ਸਰ, ਹੋਰ ਕਿਉਂਕਿ ਬਾਰਡਰ ਏਰੀਆ ਦਾ ਤੁਸੀਂ ਜ਼ਿਕਰ ਕੀਤਾ, ਅ, ਜਿਸ ਤਰ੍ਹਾਂ ਲਗਾਤਾਰ ਡਰੋਨਸ ਦੇ ਜ਼ਰੀਏ, ਕਿਉਂਕਿ ਲਾਸਟ ਟਾਈਮ ਮੀਟਿੰਗ ਵੀ ਸੀਐਮ ਸਾਹਿਬ ਵੱਲੋਂ ਵੀ ਸਾਰੇ ਐਸਐਸਪੀ ਦੇ ਨਾਲ ਕੀਤੀ ਗਈ ਸੀ, ਉਹਨੂੰ ਲੈ ਕੇ ਵੀ ਕੋਈ ਸਮੀਖਿਆ ਕੀਤੀ ਗਈ?
ਜੀ, ਸਾਡਾ ਇਹ ਪ- ਜਿਵੇਂ ਕਿ ਤੁਸੀਂ ਜਾਣਦੇ ਹੋ, ਬਾਰਡਰ ਬੈਲਟ ਹੈ। ਬਾਰਡਰ ਬੈਲਟ ਨੂੰ ਸਟਰੈਂਥਨ ਕਰਨ ਲਈ ਅਸੀਂ ਸੈਕੰਡ ਲਾਈਨ ਆਫ ਡਿਫੈਂਸ ਸਥਾਪਿਤ ਕੀਤੀ ਹੈ, ਰਾਈਟ ਫਰੋਮ ਫਾਜ਼ਿਲਕਾ ਟੂ ਪਠਾਨਕੋਟ। ਅੱਗੇ ਬੀਐਸਐਫ ਹੈ, ਉਸ ਦੇ ਪਿੱਛੇ Punjab ਪੁਲਿਸ ਦੀ ਇੱਕ ਸੈਕੰਡ ਲਾਈਨ ਆਫ ਡਿਫੈਂਸ ਹੈ। Punjab ਸਰਕਾਰ ਵੱਲੋਂ ਤੀਹ ਕਰੋੜ ਰੁਪਏ ਸਾਨੂੰ ਸੈਂਕਸ਼ਨ ਕੀਤੇ ਗਏ ਹੈ ਕੈਮਰੇਜ਼ ਇੰਸਟਾਲ ਕਰਨ ਲਈ ਔਰ ਜਿਹੜੇ ਸਾਡੇ ਵਲਨਰੇਬਲ ਜਗ੍ਹਾ ਹੈ, ਜਿਹੜੇ ਸਟ੍ਰੈਟੇਜਿਕ ਲੋਕੇਸ਼ਨਸ ਤੇ ਅਸੀਂ ਸੀਸੀਟੀਵੀ ਕੈਮਰਾਜ਼ ਲਗਾ ਰਹੇ ਹਾਂ ਤਾਂ ਕਿ ਜਿਹੜੀ ਵੀ ਕੋਈ ਇਨਫਿਲਟ੍ਰੇਸ਼ਨ ਬਾਰਡਰ ਦੇ ਦੂਜੇ ਪਾਸਿਓਂ ਹੁੰਦੀ ਹੈ ਜਾਂ ਜਿਹੜੀ ਵੀ ਸਮਗਲਰਸ ਦੀ ਮੂਵਮੈਂਟ ਹੈ, ਉਸ ਨੂੰ ਅਸੀਂ ਡਿਟੈਕਟ ਕਰ ਸਕੀਏ। ਔਰ ਅ, ਮੈਨੂੰ ਖੁਸ਼ੀ ਹੈ ਕਿ ਜਦੋਂ ਦਾ ਸਾਡਾ ਇਹ ਸੈਕੰਡ ਲਾਈਨ ਆਫ ਡਿਫੈਂਸ ਲੱਗਿਆ ਹੋਇਆ ਹੈ, ਸਾਡੀ ਵਿਲੇਜ ਡਿਫੈਂਸ ਕਮੇਟੀ ਸਾਡੇ ਨਾਲ ਮਿਲ ਕੇ ਕੰਮ ਕਰ ਰਹੀਆਂ ਨੇ, ਇਨ ਇਨਸੀਡੈਂਟਸ ਦੇ ਵਿੱਚ ਕਮੀ ਆਈ ਹੈ ਔਰ ਡਿਟੈਕਸ਼ਨ ਵਧਿਆ ਹੈ ਸਾਡਾ ਡਰੋਨਸ ਦਾ।
ਸਰ, ਪਿਛਲੇ ਕੁਝ ਸਮੇਂ ਤੋਂ ਅ, ਲਗਾਤਾਰ ਅ, ਪੁਲਿਸ ਸਟੇਸ਼ਨ ਤੋਂ ਅਟੈਕ ਕੀਤਾ ਜਾ ਰਿਹਾ ਜੀ, ਉਹਦੇ ਲਈ ਕੋਈ ਖਾਸ ਸਟ੍ਰੈਟਜੀ ਤਿਆਰ ਕੀਤੀ?
ਨਵੀਂ ਕੋਈ ਟੈਕਨੀਕ?
ਜੀ ਬਿਲਕੁਲ, ਉਹਦੇ ਲਈ ਵੀ ਅਸੀਂ ਸਟਾ- ਅ, ਖਾਸ ਸਟ੍ਰੈਟਜੀਜ਼ ਬਣਾਈਆਂ ਔਰ ਅ, ਅਸੀਂ ਆਪਣੇ ਆਪਰੇਸ਼ਨਲ ਪਲਾਨ ਬਣਾਏ ਹੈ। ਔਰ ਅ, ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਬੜੇ ਅਨਫੋਰਚੂਨੇਟ ਇਨਸੀਡੈਂਟ ਸੀਗੇ, ਲੇਕਿਨ we have been able to trace all the incidents except one. ਸਾਰੇ ਇਨਸੀਡੈਂਟਸ ਟ੍ਰੇਸ ਹੋ ਗਏ ਔਰ ਬੰਦੇ ਫੜੇ ਜਾ ਚੁੱਕੇ ਹੈ।
ਸਰ, ਕੈਮਰਾ ਤੋਂ ਇਲਾਵਾ ਕੋਈ ਅਹ, ਨਵੀਂ ਟੈਕਨੀਕ ਵੀ ਲੈ ਕੇ ਆਈ ਜਾ ਰਹੀ ਹੈ ਕਿ ਜਾਂ ਡਰੋਨ?
ਇਹ ਅਜੇ ਐਂਟੀ ਡਰੋਨ ਜਿਹੜੇ ਸਾਡੇ ਕੋਲ ਕੈਪੇਬਿਲਿਟੀਜ਼ ਹੈ, ਉਹ ਬੀਐਸਐਫ ਕੋਲ ਹੈ, ਆਰਮੀ ਕੋਲ ਹੈ ਔਰ ਅਸੀਂ ਉਹਨਾਂ ਦੇ ਨਾਲ ਤਾਵੁਨ ਰੱਖ ਕੇ, ਸਾਡਾ ਪ੍ਰੋਪਰ ਲਾਈਜ਼ਨਿੰਗ ਹੈ ਉਹਨਾਂ ਦੇ ਨਾਲ ਔਰ ਅਸੀਂ ਉਹਨਾਂ ਦੇ ਇਨਪੁਟਸ ਤੇ ਕੰਮ ਕਰਦੇ ਹਾਂ। So we do have anti drone technologies, but it is with B S F and army.
Sir, ਬੜੇ ਜਣੇ ਕਾਬੂ ਕਰ ਵੀ ਲਿੱਤੇ ਗਏ ਜਿਹੜੇ ਗ੍ਰਨੇਡ ਹਮਲਾ ਕਰਦੇ ਪਏ ਨੇ, ਅ, ਲੋਕਾਂ ਵਿੱਚ ਦਹਿਸ਼ਤ ਪਾਉਣ ਦੀ ਕੋਸ਼ਿਸ਼ ਕਰਦੇ। ਕੀ ਮਨਸ਼ਾ ਉਹਨਾਂ ਦੀ ਕੀ, ਜਦੋਂ ਜਿਨ੍ਹਾਂ ਨੂੰ ਕਾਬੂ ਕੀਤਾ ਉਹਨਾਂ ਕੋਲ ਕੀ ਆਪਾਂ ਅ,
ਦੇਖੋ, Punjab being a border state, ਸਾਡੇ ਆਪਣੇ ਚੈਲੰਜਸ ਹੈਗੇ ਆ ਔਰ ਸਭ ਤੋਂ ਵੱਡਾ ਚੈਲੰਜ ਹੈ ਕਿ ਆਈਐਸਆਈ ਦੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ Punjab ਦੇ ਵਿੱਚ ਕੁਛ ਨਾ ਕੁਛ ਡਿਸਟਰਬੈਂਸ ਪੈਦਾ ਕਰਕੇ ਰੱਖੀ ਜਾਵੇ। ਸਾਡੇ ਜਿਹੜੇ ਭੋਲੇ ਭਾਲੇ ਬੱਚੇ ਆ ਪਿੰਡ ਦੇ, ਅ, ਉਹਨਾਂ ਨੂੰ ਵਰਗਲਾ ਕੇ ਬਹੁਤ ਥੋੜ੍ਹੇ ਥੋੜ੍ਹੇ ਪੈਸੇ ਦੇ ਕੇ ਇਸ ਤਰ੍ਹਾਂ ਦੀ ਅ, ਕਾਰਵਾਈਆਂ ਦੇ ਵਿੱਚ ਉਹਨਾਂ ਨੂੰ ਸੰਮਿਲਿਤ ਕੀਤਾ ਜਾਂਦਾ ਹੈ, ਜਿਸ ਦੇ ਨਾਲ ਇੱਕ ਦਹਿਸ਼ਤ ਦਾ ਮਾਹੌਲ ਪੈਦਾ ਹੋਵੇ ਔਰ ਅ, ਇੱਕ ਉਹਨਾਂ ਨੂੰ ਫੁੱਟ ਸੋਲਜਰਸ ਮਿਲ ਸਕੇ।
ਅ, ਸਰ, ਦੇਖਿਆ ਗਿਆ ਹੈ, ਅ, ਅਸੀਂ ਦੇਖ ਰਹੇ ਹਾਂ ਕਿ ਲਗਾਤਾਰ ਅ, ਅੰਮ੍ਰਿਤਸਰ ਪੁਲਿਸ ਵੀ ਬਹੁਤ ਵਧੀਆ ਕੰਮ ਕਰ ਰਹੀ ਹੈ, ਦਿਹਾਤੀ ਪੁਲਿਸ ਵੀ ਕੰਮ ਕਰ ਰਹੀ ਹੈ, ਇਸ ਪੱਧਰ ਦੇ ਉੱਤੇ ਕਰ ਰਹੀ ਹੈ, ਪਰ ਅੱਜ ਤੱਕ ਇਤਿਹਾਸ ਦੇ ਵਿੱਚ ਅਸੀਂ ਇਹ ਨਹੀਂ ਦੇਖਿਆ ਕਿ ਥਾਣਿਆਂ ਦੇ ਉੱਤੇ ਇਸ ਤਰ੍ਹਾਂ ਹਮਲੇ ਹੁੰਦੇ ਹੋਣ। ਸਰ, ਇਹਦਾ ਮੁੱਖ ਕਾਰਨ ਕੀ ਮੰਨਦੇ ਹੋ ਤੁਸੀਂ? ਕਿ ਅ, ਪੁਲਿਸ ਨੂੰ ਜਾਣਬੁੱਝ ਕੇ ਟਾਰਗੇਟ ਕੀਤਾ ਜਾ ਰਿਹਾ? ਕੀ ਕਾਰਨ ਕੀ ਹੈ?
ਦੇਖੋ, ਪਿਛਲੇ ਅ, ਲਗਭਗ ਦੋ ਸਾਲਾਂ ਦੇ ਵਿੱਚ ਪੁਲਿਸ ਵੱਲੋਂ ਜਿਹੜੀ ਕਾਰਵਾਈ ਇਹਨਾਂ ਸਮਗਲਰਸ ਔਰ ਇਹਨਾਂ ਗੈਂਗਸਟਰਸ ਦੇ ਉੱਤੇ ਕੀਤੀ ਗਈ ਹੈ, so out of sheer desperation ਕਿ ਪੁਲਿਸ ਦਾ ਮਨੋਬਲ ਕਿਸ ਤਰ੍ਹਾਂ ਅਸੀਂ ਗਿਰਾ ਸਕੀਏ, ਲੋਕਾਂ ਦੇ ਵਿੱਚ ਕਿਸ ਤਰ੍ਹਾਂ ਅ, ਦਹਿਸ਼ਤ ਅ, ਪੈਦਾ ਕੀਤੀ ਜਾ ਸਕੇ, ਇਹ ਇਹਦੀ ਇੱਕ ਸਾਜ਼ਿਸ਼ ਦਾ ਹਿੱਸਾ ਹੈ। ਲੇਕਿਨ Punjab Police is fully competent ਔਰ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਅ, ਸਾਡੇ ਸਾਰੇ ਕੇਸਿਸ ਟਰੇਸ ਹੋਏ ਨੇ। ਸਾਡੇ ਅਫਸਰਾਂ ਨੇ, ਸਾਡੇ ਮੁਲਾਜ਼ਮਾਂ ਨੇ ਬਹੁਤ ਮਿਹਨਤ ਨਾਲ ਅ, ਇਹ ਬੰਦੇ ਫੜੇ ਔਰ ਅ, ਇੱਕ ਸਾਡਾ ਐਨਕਾਊਂਟਰ ਵੀ ਯੂਪੀ 'ਚ ਹੋਇਆ। So we are all out after them and action will be taken as per law.
ਪਰ ਲੱਗਦਾ ਕੋਈ Punjab ਦੀ ਸ਼ਾਂਤੀ ਦੁਬਾਰਾ ਭੰਗ ਕਰਨ ਦੀ ਕੋਈ ਖਾਸ ਸਾਜ਼ਿਸ਼ ਰਚੀ ਗਈ ਹੈ?
ਮੈਂ ਹੁਣੀ ਦੱਸ ਕੇ ਹਟਿਆ ਤੁਹਾਨੂੰ, ਇਹ ਹਮੇਸ਼ਾ ਤੋਂ ਅ, ਜਿਹੜੇ ਸਾਡੇ ਅ, ਬਾਹਰਲੇ ਮੁਲਕ ਹੈ, ਉਹਨਾਂ ਦੀ ਕੋਸ਼ਿਸ਼ਾਂ ਹੁੰਦੀਆਂ ਕਿ Punjab ਦੇ ਵਿੱਚ ਅ, ਅਸ਼ਾਂਤੀ ਦਾ ਮਾਹੌਲ ਪੈਦਾ ਕੀਤਾ ਜਾਵੇ ਔਰ ਅ, Punjab police ਹਿੰਦੁਸਤਾਨ ਦੀ ਉਹ ਜਾਂਬਾਜ਼ ਫੋਰਸ ਹੈ ਜਿਹੜੀ ਇੱਕ ਵਾਰੀ ਅੱਤਵਾਦ ਖਤਮ ਕਰ ਚੁੱਕੀ ਹੈ ਔਰ ਅ, ਇਸ ਤਰ੍ਹਾਂ ਦਾ ਕੋਈ ਵੀ ਐਫਰਟ ਅਸੀਂ ਕਾਮਯਾਬ ਨਹੀਂ ਹੋਣ ਦੇਵਾਂਗੇ।
ਅ, ਸਰ, ਜਿਹੜੇ ਟੌਪ ਮੋਸਟ ਕਾਪਸ ਨੇ ਸਾਡੇ ਅ, Punjab ਦੇ, ਜਿਹੜੇ ਕਿ ਇਹਨਾਂ ਆਪਰੇਸ਼ਨਸ ਨੂੰ ਲੀਡ ਕਰਦੇ ਨੇ, ਉਹਨਾਂ ਦੀ ਫੈਮਿਲੀਜ਼ ਨੂੰ ਲੈ ਕੇ ਵੀ ਕੁਝ ਉਹਨਾਂ ਦੀ ਸਿਕਿਉਰਿਟੀ ਵਗੈਰਾ ਅ, ਵਧਾਈ ਗਈ ਹੈ? ਕਿਉਂਕਿ ਜੇਕਰ ਥਾਣਿਆਂ ਤੇ ਹਮਲੇ ਹੋ ਸਕਦੇ ਨੇ ਤਾਂ ਉਹਨਾਂ ਦੀ ਸਿਕਿਉਰਿਟੀ ਘਰਾਂ ਦੇ
ਜਦੋਂ ਵੀ ਕੋਈ ਪੋਸਟ ਪਾਈ ਜਾਂਦੀ ਹੈ, ਉਦੋਂ ਆਫੀਸਰ ਦੇ ਨਾਲ ਨਾਲ ਉਹਨਾਂ ਦੀ ਫੈਮਿਲੀ ਤੱਕ ਨੂੰ ਥ੍ਰੈਟ ਦਿੱਤੀ ਜਾਂਦੀ ਹੈ।
ਦੇਖੋ, ਇਹ ਜੌਬ, ਇਹ ਇਹ ਪ੍ਰੋਫੈਸ਼ਨਲ ਹੈਜ਼ਾਰਡਸ ਨੇ, ਬਟ ਮੈਂ ਉਹੀ ਕਹਾਂਗਾ ਕਿ ਸਾਡੇ ਜਿਹੜੇ ਮੁਲਾਜ਼ਮ ਹੈ, ਸਾਡੇ ਅਫਸਰ ਹੈ, ਉਹਨਾਂ ਦਾ ਮਨੋਬਲ ਬਹੁਤ ਉੱਚਾ ਹੈ ਔਰ ਅ, ਅ, ਇਸ ਇਹਨਾਂ ਚੀਜ਼ਾਂ ਦਾ ਕੋਈ ਫਰਕ ਨਹੀਂ ਪੈਂਦਾ।
Right sir, thank you.
Thank you.